ਮੇਰੇ ਘਰ ਵਾਲੇ ਦੀ ਤਰ੍ਹਾਂ ਕਿਰਪਾਨਾਂ ਨਾਲ ਮਾਰਤਾ ਨੇਂਗਾ ਦੇ ਨਾਲ ਸਾਨੂੰ ਸਾਫ ਚਾਹੀਦਾ ਵਾ ਤੇ ਮੇਰੇ ਘਰ ਵਾਲੇ ਤੇ ਕਿਰਪਾਨਾਂ ਮਾਰੀਆਂ ਮੇਰੀ ਮੰਮੀ ਨੂੰ ਕੁੱਟਿਆ ਮੇਰੇ ਨਾਨਾ ਨੂੰ ਕੁੱਟਿਆ ਸਾਰਿਆਂ ਨੂੰ ਕੁੱਟਿਆ ਕਿਉਂ ਲੱਗਾ ਤੇ ਉਹਨਾਂ ਨੇ ਮਗਰੋਂ ਦੀ ਕਿਰਪਾਨ ਦੇ ਨਾਲ ਹੀ ਉਹਨਾਂ ਲਾਤੀ ਸੁਣਿਆ ਗਾਇਆਂ ਨੇ ਨੇਂਗੜੀਆਂ ਨੇ ਮੱਗੀ ਦੇ ਵਾਲ ਛਾੜਨੇ ਤੇ ਉੱਚੀ ਜੰਗਲੇ ਦੇ ਟਿੰਡਿਚ ਲੱਗਾ ਮਾੜੀ ਸ਼ਟ ਕਰਦੀਆਂ ਕਿ ਕਿ ਨੰਗਾ ਨੇ ਮੇਰੇ ਭਰਾ ਨੂੰ ਦੱਤਰਾ ਨਾਲ ਵੱਟ ਦਿੱਤਾ ਉਹਨਾਂ ਦੇ ਦਰਪਰਾ ਦੇ ਧੋਣ ਵੱਟ ਕੇ ਗੁੱਟ ਵੱਟ ਕੇ ਹਿੱਪ ਚੱਲ ਕੇ ਭੱਜ ਗਏ ਕੱਟਣਾ ਇਹ ਹੋਇਆ ਕਿ ਨੰਗਾ ਨੇ ਮੇਰੇ ਭਰਾ ਨੂੰ ਦੱਤਰਾ ਨਾਲ ਵੱਟ ਦਿੱਤਾ ਕਾਰਨ ਇਹ ਸੀਗਾ ਕਿ ਮੇਰੀ ਜੜੀ ਭੈਣ ਆ ਮੇਰਾ ਜੀਜਾ ਮੇਰੇ ਜੀਜੇ ਦੀ ਉਸ ਕੁੜੀ ਨਾਲ ਗੱਲਬਾਤ ਸੀ ਜਿਨ੍ਹਾਂ ਨੇ ਨੰਗਾ ਕੋ ਕਟਾਇਆ ਠੀਕ ਆ ਉਸ ਦੇ ਨਾਲ ਗੱਲਬਾਤ ਸੀ ਤੇ ਮੇਰਾ ਜੀਜਾ ਦੋ ਦਿਨਾਂ ਤੋਂ ਬਾਹਰ ਸੀ ਉਹਨੇ ਕੁੜੀ ਨੇ ਭਜਾਇਆ ਸੀਗਾ ਤੇ ਮੇਰਾ ਭਰਾ ਕਹਿੰਦਾ ਕਿ ਚੱਲ ਮੈਂ ਤੇਰਾ ਘਰ ਨਹੀਂ ਉਜੜਨ ਦੇਣਾ ਚੱਲ ਅਸੀਂ ਨਾ ਜਾਂਦੇ ਆ ਤੇ ਜੀਜੇ ਨੂੰ ਲੈ ਕੇ ਆਨੇ ਆ ਮਣਾ ਕੇ ਕੀ ਕਰਦਿਆਂ ਗੱਲਾਂ ਕਰਨ ਬੇੜਦੇ ਆ ਤੂੰ ਕਰੋ ਨਾ ਭੱਜ ਉਹ ਪਿਆਰ ਨਾਲ ਕਰੋ ਗਿਆ ਹੱਲੇ ਕੰਮ ਤੋਂ ਆਇਆ ਸੀ ਜਸਟ ਕੰਮ ਤੋਂ ਆਇਆ ਤੇ ਤੁਰੰਤ ਚਲੇ ਗਿਆ ਉਹਨੇ ਪਾਣੀ ਵੀ ਨਹੀਂ ਪੀਤਾ ਆਇਆ ਤੇ ਛਿੱਕਾ ਚਲੇ ਗਿਆ ਠੀਕ ਆ ਤੇ ਉਸ ਤੋਂ ਬਾਅਦ ਨਿਆੰਗਣੀਆਂ ਆ ਜਾਂ ਨਿਆੰਗਾ ਠੀਕ ਆ ਠੀਕਾ ਨਿਆੰਗਣਾਂ ਨੇ ਪਹਿਲੇ ਧਮਕੀ ਲਾਈਆਂ ਕਿ ਮੈਂ ਤੈਨੂੰ ਵੱਡ ਦੇਣਾ ਔਰ ਡਰਿਆ ਨਹੀਂ ਕਹਿੰਦਾ ਚੱਲ ਕੋਈ ਨਹੀਂ ਮੇਰੇ ਜੀਜੇ ਨੂੰ ਬੁਲਾਓ ਅਸੀਂ ਘਰੇ ਲੈ ਕੇ ਜਾਣਾ ਉਹਨੂੰ ਤੇ ਉਹ ਫਿਰ ਨਿਆੰਗਣੀਆਂ ਆਈਆਂ ਨਿਆੰਗਣੀਆਂ ਨੇ ਮੰਮੀ ਦੇ ਵਾਲ ਫੜਨੇ ਤੇ ਦੂਜੀ ਨਿਆੰਗਣੀ ਨੇ ਢਿੱਡ 'ਚ ਲੱਤਾਂ ਮਾਰਨੀ ਸ਼ਟਾਰਟ ਕਰਤੀਆਂ ਤੇ ਮੰਮਾ ਮੇਰੇ ਹੋ ਗਏ ਬੇਹੋਸ਼ ਉਹਨੇ ਚ ਨੂੰ ਉਹ ਨਿਆੰਗਣੀਆਂ ਗੱਡੀ 'ਚ ਬੈ ਗਈਆਂ ਤੇ ਉਹਨਾਂ ਨੇ ਮੇਰੇ ਭਰਾ ਦੇ ਧੋਣ ਵੱਢ ਕੇ ਗੁੱਟ ਵੱਢ ਕੇ ਤੇ ਬੱਚ ਲਗੇ ਭੱਜ ਗਏ ਮੇਰੇ ਭਰਾ ਦੀ ਗੱਲਬਾਤ ਨਹੀਂ ਸੀ ਮੇਰੇ ਜੀਜੇ ਦੀ ਗੱਲਬਾਤ ਸੀ ਤੇ ਮੇਰਾ ਭਰਾ ਚਾਹੁੰਦਾ ਸੀ ਮੇਰੀ ਭੈਣ ਦਾ ਘਰ ਨਾ ਉਜੜੇ ਜ ਰੁਪਨਾਲ ਤੇ ਉਹ ਕੋਈ ਤੁਹਾਡੇ ਮਹੱਲੇ ਦੀ ਸਾਡੇ ਮਹੱਲੇ ਦੀ ਪਹਿਲਾਂ ਸਾਡੇ ਮਹੱਲੇ ਚ ਰਹਿੰਦੀ ਸੀਗੀ ਠੀਕ ਹੈ ਬਾਅਦ ਵਿੱਚ ਉਹ ਚਲੇਗੀ ਉਧਰ ਪੱਲੀ ਮਹੱਲੇ ਚ ਤਾਂ ਕਰਕੇ ਚਲੇਗੀ ਕਿਉਂਕਿ ਮੇਰੇ ਜੀਜੇ ਨਾਲ ਮੇਲ ਨਹੀਂ ਸੀ ਹੋਣਾ ਅੰਮੋ ਸਾਹਮਣੇ ਪਹਿਲੇ ਸਾਰੇ ਸਾਹਮਣੇ ਰਹਿੰਦੀ ਸੀਗੀ ਇੱਕ ਮਹੀਨਾ ਹੋ ਗਿਆ ਨੇ ਮਕਾਨ ਚੇਂਜ ਕਰ ਲਿਆ ਉਧਰੋਂ ਚੇਂਜ ਕਰਕੇ ਮੇਰੇ ਜੀਜੇ ਦਾ ਉਧਰ ਜਿਆਦਾ ਆਉਣ ਜਾਣ ਹੋ ਗਿਆ ਉਹਦੇ ਕਰਕੇ ਮੇਰੇ ਭਰਾ ਨੂੰ ਗੁੱਸਾ ਚੜ ਗਿਆ ਮੇਰਾ ਭਰਾ ਕਹਿੰਦਾ ਚੱਲ ਆਪਾਂ ਜੀਜੇ ਨੂੰ ਬੈ ਕੇ ਸਮਝਾਣੇ ਆ ਜੀਜਾ ਮੇਰਾ ਵੀ ਨਹੀਂ ਲੱਭਾ ਉਹਨੂੰ ਵੀ ਨਾਲ ਲੈ ਗਏ ਤੇ ਭੱਜ ਗਿਆ ਸਾਰਾ ਟੱਬਰ ਮਾਰ ਕੇ ਮੇਰੇ ਭਰਾ ਨੂੰ ਦੱਤਰਾ ਨੇ ਤੇ ਹੁਣ ਥਾਣੇ ਆਏ ਕਿ ਮੰਗਤੀ ਕਰ ਦੇਈਏ ਆਸਾਨ ਨੂੰ ਇਨਸਾਫ ਚਾਹੀਦਾ ਆ ਸਾਡੇ ਭਰਾ ਜੀ ਦਾ ਤੋਦ ਹਾਂਜੀ ਸਾਡੇ ਭਰਾ ਜੀ ਦੀ ਡੈਥ ਹੋ ਚੁੱਕੀ ਆ ਸਾਨੂੰ ਇਨਸਾਫ ਚਾਹੀਦਾ ਆ ਉਹਦੀ ਕੋਠੀ ਸੀਲ ਕੀਤੀ ਜਾਵੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਕਿੰਨੀ ਉਮਰ ਸੀ ਤੁਹਾਡੇ ਭਰਾ ਮੇਰੇ ਭਰਾ ਦੀ 21 ਸਾਲ ਉਮਰ ਸੀਗੀ ਹਜੇ 21 ਸਾਲ ਹਾਂਜੀ ਮੈਰਿਡ ਸੀਗਾ ਮੇਰੇ ਘਰ ਵਾਲੇ ਦੀ ਤਰ੍ਹਾਂ ਕਰਪਾਨਾ ਨਾਲ ਮਾਰਤਾ ਨਿਹੰਗਾਂ ਦੇ ਨਾਲ ਸਾਨੂੰ ਸਾਫ ਚਾਹੀਦਾ ਵਾ ਅੱਛਾ ਹਾਂਜੀ ਕੀ ਗੱਲਬਾਤ ਕੋਈ ਦੁਸ਼ਮਣੀ ਸੀ ਦੁਸ਼ਮਣੀ ਨਹੀਂ ਮੇਰੀ ਜਿਹੜੀ ਘਰ ਜਿਹੜੀ ਮੇਰੀ ਨਣਾਣੀ ਹੈ ਨਾ ਉਹਦੇ ਜਿਹੜਾ ਘਰ ਵਾਲਾ ਹੈ ਨਾ ਉਹਦੀ ਆ ਕੇ ਕੁੜੀ ਦੇ ਨਾਲ ਚੱਕਰ ਚੱਲਦਾ ਹੀ ਅਸੀਂ ਉਹਨੂੰ ਵੇਖਣਗੇ ਤੇ ਉਹਨਾਂ ਨੇ ਗਾੜੀਆਂ ਹਾਟੇ ਮੇਰੇ ਘਰ ਵਾਲੇ ਦੇ ਕਿਰਪਾਨਾਂ ਮਾਰੀਆਂ ਮੇਰੀ ਮੰਮੀ ਨੂੰ ਕੁੱਟਿਆ ਮੇਰੀ ਨਾਨਾ ਨੂੰ ਕੁੱਟਿਆ ਸਾਰਿਆਂ ਨੂੰ ਕੁੱਟਿਆ ਤੇ ਮੈਂ ਸਿਰਫ ਮੇਰੇ ਘਰ ਵਾਲਾ ਭੱਜ ਲੱਗਾ ਆਪਣੀ ਜਾਨ ਬਚਾ ਕੇ ਮੰਮੀ ਕਹਿੰਦੇ ਤੂੰ ਥਾਣੇ ਜਾ ਜਲਦੀ ਜਾ ਜੇ ਤੇ ਹੌਣ ਲੱਗਾ ਤੇ ਉਹਨਾਂ ਨੇ ਮਗਰੋਂ ਦੀ ਕਿਰਪਾਨ ਦੇ ਨਾਲ ਹੀ ਤੋਣ ਲਾਤੀ ਤੇ ਹੁਣ ਕੀ ਕੀਤਾ ਜਾਵੇ ਸਰ ਦੱਸੋ ਕਿੰਨੀ ਉਮਰ ਸੀ ਤੁਹਾਡੇ ਘਰ ਵਾਲੇ ਦੀ ਸਰ ਮੈਨੂੰ ਇਹ ਨਹੀਂ ਪਤਾ ਸਰ ਕਿੰਨੀ ਉਮਰ ਸੀ ਹਾਂਜੀ ਤੇ ਕੋਈ ਬੱਚਾ ਪੁੱਛਾ ਨਾ ਨਹੀਂ ਹੌਣ ਵਾਲਾ ਵਾ ਹਾਂਜੀ ਤੇ ਕਿੰਨੀ ਦੇਰ ਹੋਈ ਇਸ ਤਾਂ ਨਿ ਮੈਰੇ ਨੂੰ ਮੇਰੇ ਥੋੜੇ ਥੋੜੀ ਡੇਰੀ ਹੋਈ ਹੱਲੇ ਠੀਕ ਆ ਮੇਰਾ ਪਹਿਲਾ ਘਰ ਵਾਲਾ ਵੀ ਤਰਾ ਹੋ ਗਿਆ ਤੇ ਹੁਣ ਵੀ ਤਰਾ ਹੋ ਗਿਆ ਵਾ ਦੱਸੋ ਹੁਣ ਕੀ ਕੀਤਾ ਜਾਵੇ ਤੇ ਕੀ ਮੰਗ ਕੀ ਕਰਦੇ ਤੁਸੀਂ ਸਾਨੂੰ ਉਹ ਸਾਫ ਚਾਹੀਦਾ ਵਾ ਅਸੀਂ ਉਹਨੂੰ ਕੋਠੀ ਚਣੀ ਵੜਨ ਦੇਣਾ ਤੇ ਕੋਠੀ ਦਿੰਦਾ ਹੀ ਪਹਿਲੇ ਕੋਠੀ ਚ ਰਹਿੰਦੀ ਹੀ ਜੜੀ ਰੁਪਾ ਵਾ ਦੇਂਦੀ ਕੋਠੀ ਚਾਹੀ ਹੁਣ ਉਹਨੂੰ ਸੀਲ ਕਰਾਉਣੀ ਕੋਠੀ ਐ ਕੋਠੀ ਚ ਨਹੀਂ ਉਹਨੂੰ ਵੜਨ ਦੇਣਾ ਅਚਾਰੂਪਾ ਜਿਹੜੀ ਤੁਹਾਡੇ ਹਸਬੰਦ ਦੀ ਭੈਣ ਸੀ ਹਾਂਜੀ ਉਹਦਾ ਕੋਈ ਚੱਕਰ ਹੀ ਉਹਨੇ ਮਰਵਾਇਆ ਤੁਹਾਡੇ ਹਾਂਜੀ ਮੇਰੇ ਘਰ ਵਾਲੇ ਨੇ ਮਰਵਾਇਆ ਵਾ ਕਿੰਨੇ ਮਰਵਾਇਆ ਜਿਹੜਾ ਮੇਰਾ ਜਿਹੜਾ ਮੇਰੀ ਭੈਣ ਨਾਨਾ ਦਾ ਘਰ ਬ ਲੈਣਾ ਉਹਨੇ ਮਰਵਾਇਆ ਸਾਡੇ ਚੀਚੇ ਨਹੀਂ ਹਾਂਜੀ ਅੱਜ ਅਜੇ ਪਾਲਣਾ ਦਾ ਲੱਤੀ ਹੈ ਜਿਸ ਦੀ ਉਮਰ ਕਰੀਬ ਹੋ 5 ਸਾਲ ਦਾ ਰਿਡਾਪਟਰ ਨਾਲ ਅੰਬਿਸ਼ਾਤੀ ਵਿਕਤੀ ਦੇ ਵੱਲੋਂ ਦਾ ਮਰਡਰ ਕੀਤਾ ਗਿਆ ਇਹ ਗਾਰਡਨ ਇਹ ਪਰਿਵਾਰ ਵੱਲੋਂ ਜਿਹੜੀ ਸਾਨੂੰ ਮੁੱਢਲੀ ਜਾਣਕਾਰੀ ਮਿਲੀ ਆ ਇਹਦਾ ਜਿਹੜਾ ਮਰਨ ਵਾਲਾ ਸ ਹੈ ਇਹਦੇ ਜਿਹੜਾ ਜੀਜਾ ਵਾ ਹੈਪੀ ਮਸੀ ਇਹਦੇ ਰੂਪਾਨਾਥ ਦੀ ਔਰਤ ਦੇ ਨਾਲ ਰਿਲੇਸ਼ਨ ਸੀ ਔਰ ਕੱਲ ਤੋਂ ਇਹ ਲੜਕੀ ਜਿਹੜਾ ਬਾ ਰੂਪਾ ਦੇ ਕੋਲ ਆ ਗਿਆ ਸੀ ਅੱਜ ਸ਼ਾਮ ਨੂੰ ਜਦੋਂ ਇਹ ਆਪਣਾ ਅਜੇ ਬਾਲੀ ਦੀ ਮਦਰ ਉਹ ਇਹਦੀ ਵਾਈਸ ਔਰ ਇਹਦੀ ਸਿਸਟਰ ਜਿਹੜੀ ਜਦੋਂ ਉਹਦੇ ਘਰ ਗਏ ਉਹਨਾਂ ਦੇ ਰੂਪਾ ਦੇ ਘਰ ਗਏ ਆ ਔਰ ਇਹਨਾਂ ਦਾ ਅੰਸੂ ਵਿੱਚ ਜਿਹੜਾ ਬੋਲ ਬਲਈਆ ਹੋਇਆ ਔਰ ਰੂਪਾ ਦੇ ਘਰ ਇੱਕ ਨਿਯਗ ਸਿੰਘ ਔਰ ਰਹਿ ਰਿਆ ਸੀ ਉਹਨਾਂ ਨੇ ਇੱਕ ਦੋ ਹੋਰ ਅਣਪਛਾਤੇ ਵਿਅਕਤੀ ਬੁਲਾਏ ਔਰ ਉਹਨਾਂ ਨੇ ਕਰਪਾਣਾ ਦੇ ਨਾਲ ਇਹ ਦਾ ਮਿਲਦ ਕਰਤਾ ਜਿਸ ਸੰਬੰਧ ਵਿੱਚ ਇਹ ਮਕਦਮਾ ਦਰਜ ਕਰਕੇ ਤਫ਼ਤੀਸ਼ ਕਰ ਰਹੇ ਹਾਂ ਸਰ ਤੁਹਾਨੂੰ ਹੋਰ ਸੀ ਲੱਗਦੀ ਹੈ ਇਹ ਲੜਕੀ ਦੀ ਮਰ ਕਰੀਬ 2 ਸਾਲਸ ਉਹ ਫਿਰ ਮੈਰਿਡ ਹੈ ਅੱਜ ਹਾਜੀ ਮੈਰਿਡ ਸੀ ਸਰ ਮੇਨ ਕਾਰਨ ਦਾ ਕੀ ਪਤਾ ਲੱਗਾ ਕੁਛ ਮੇਨ ਕਾਰਨਾ ਜਿਹੜੇ ਇਹਨਾਂ ਦੇ ਪਰਿਵਾਰ ਨੇ ਦੱਸਿਆ ਉਹਦੇ ਮੁਤਾਬਕ ਜਿਹੜਾ ਇਹਦਾ ਜੀਜਾ ਸੀ ਉਹਦੇ ਰਿਲੇਸ਼ਨ ਸੀ ਔਰ ਇਹ ਉਹਨੂੰ ਡੱਕਦੇ ਸੀ ਔਰ ਇਸੇ ਰਨਿਸ ਕਰਕੇ ਜਿਹੜੀ ਰੂਪਾ ਨੇ ਆਪਣੇ ਨਿਆਗਾ ਸੰਘਾ ਦੇ ਨਾਲ ਮਿਲ ਕੇ ਔਰ ਇਹਦਾ ਕੰਮ ਕੀਤਾ